ਬਾਬੂ ਜੀ, ਕਿੱਥੋਂ ਆਉਂਦੇ ਤੁਸੀਂ? ਕਿੱਥੋਂ ਆਉਂਦੇ ਆ, ਦੱਸੋ।
चंडीगढ़ से।
चंडीगढ़ से। आपको पता होना चाहिए, ये खरड़ है।
अच्छा।
खरड़ है ना, पता आपको?
हाँ।
ਇੱਥੇ ਨਗਰ ਕੌਂਸਲ ਨੇ इसको ਅਲਾਉਡ ਨਹੀਂ ਹੈ ਕਰਿਆ ਹੋਇਆ, इसको ਬੰਦ ਕਰਿਆ ਹੋਇਆ, ਪਾਬੰਦੀ ਹੈ ਇਸ ਪੇ, ਸਪੀਕਰ पे।
ठीक है, आप कह रहे हो ठीक है, बाकी ये खासकर मैं आपको अपनी पर्सनल बता रहा हूँ।
ਹਾਂ।
मुझे लीवर की दिक्कत है, मैं आवाज
ਜਿਹੜਾ ਵੀ ਆਉਂਦਾ, ਲੀਵਰ ਦੀ ਦਿੱਕਤ, ਕਿਸੇ ਨੂੰ ਕੋਈ ਦਿੱਕਤ, ਇਹ ਦਿੱਕਤਾਂ, ਸਾਡੀ ਦਿੱਕਤ ਜਿਹੜੀ ਹੈ ਉਹਨੂੰ ਵੀ ਸਮਝੋ।
ठीक है।
ਵੀ ਇੱਥੇ ਤੁਸੀਂ ਕਿਸੇ ਨੂੰ ਸੌਣ ਨਹੀਂ, 20 25 ਆਉਂਦੇ ਸੀ ਸਵੇਰ ਤੋਂ ਸ਼ਾਮ ਤੱਕ, ਬੰਦ ਕਰਾਏ ਆ, ਹਾਈ ਕੋਰਟ ਦੇ ਆਰਡਰ ਹੈ, ਹਾਈ ਕੋਰਟ ਤੋਂ ਉੱਪਰ ਨਹੀਂ ਹੈ ਤੁਸੀਂ, ਠੀਕ ਹੈ? ਵੀ ਇੱਕਣ ਗਲੀਆਂ 'ਚ ਨਜਾਇਜ਼ ਬਿਨਾਂ ਪਰਮਿਸ਼ਨ ਤੋਂ ਸਪੀਕਰ ਨਹੀਂ ਚਲਾ ਸਕਦੇ। ਇਸ ਕਰਕੇ ਇਹਨੂੰ ਖੋਲੋ ਇਮੀਡੀਏਟਲੀ, ਇਹਨੂੰ ਬੰਦ ਕਰਕੇ ਆਪਣੇ ਪਿੱਛੇ ਰੱਖੋ।
ठीक है सर, बजाऊंगा ही नहीं मैं।
ਨਹੀਂ, ਵਜਾਉਣਾ ਨਹੀਂ, ਇਸ ਤਰ੍ਹਾਂ ਨਹੀਂ। ਫਿਰ ਮੈਂ ਬੁਲਾ ਲੈਣਾ, ਫਿਰ ਮੋਟਰਸਾਈਕਲ ਜ਼ਬਤ ਕਰਾ ਦਿੰਦਾ ਤੇਰਾ, ਫਿਰ ਮੈਂ ਨਗਰ ਕੌਂਸਲ ਨੂੰ ਬੁਲਾ ਲਵਾਂ।
ठीक है, लो जी। और बताओ।
ਉਹ ਜ਼ਬਤ ਕਰਾ ਦਿੰਦੇ ਆ ਫਿਰ ਅੰਦਰ, ਉੱਥੇ ਜੁਰਮਾਨਾ ਦੇ ਕੇ ਛੁੱਟੀ ਫਿਰ ਨਗਰ ਕੌਂਸਲ ਚੋਂ। ਆ ਮੋਟਰਸਾਈਕਲ ਨੰਬਰ ਤੇਰਾ ਆ ਗਿਆ, ਤੂੰ ਕਈ ਦਿਨ ਹੋ ਗਏ ਤੈਨੂੰ ਘੁੰਮਦੇ ਨੂੰ, ਲੰਘ ਜਾਂਦਾ ਤੂੰ, ਠੀਕ ਹੈ? ਦੇਖਦਾ ਮੈਂ ਤੈਨੂੰ ਕਈ ਦਿਨ ਤੋਂ ਆ, ਮੈਂ ਆਸੇ-ਪਾਸੇ ਹੁੰਦਾ, ਤੂੰ ਲੰਘ ਜਾਂਦਾ।
पहले ही बोल देते, मैं पहले बंद कर देता।
ਹਾਂ, ਤੈਨੂੰ ਦੱਸਤਾ ਬਸ ਅੱਜ, ਜੇ ਅੱਜ ਤੋਂ ਬਾਅਦ ਫੇਰ ਦੁਬਾਰੇ ਲਾ ਲਿਆ ਨਾ ਇਹਨੂੰ, ਬਸ ਫੇਰ ਇਹ ਮੋਟਰਸਾਈਕਲ ਤੇਰਾ ਉੱਥੇ ਜਾਊਗਾ ਨਗਰ ਕੌਂਸਲ। ਮੈਂ ਗਰੁੱਪਾਂ 'ਚ ਵੀਡੀਓ ਪਾ ਰਿਹਾ ਤੇਰੀ, ਠੀਕ ਹੈ? ਹਾਂ।
और हुक्म करो।
ਨਾ, ਹੋਰ ਕੋਈ ਹੁਕਮ ਨਹੀਂ, ਦੱਸ ਜਿੰਨੇ ਮਰਜ਼ੀ ਗੇੜੇ ਮਾਰ ਮੂੰਹ ਨਾਲ ਬੋਲ ਕੇ।
ठीक है।
ਕੋਈ ਨਹੀਂ ਤੈਨੂੰ ਰੋਕੂਗਾ, ਅਸੀਂ ਕਿਸੇ ਰੁਜ਼ਗਾਰ ਦੇ ਖਿਲਾਫ ਨਹੀਂ ਤੁਹਾਡੇ, ਠੀਕ ਹੈ? ਪਰ ਇਹ ਨਹੀਂ ਚੱਲਣਾ।
ठीक है।
ਨੋਟ ਕਰ ਲੈ ਇਹ, ਜੇ ਦੁਬਾਰੇ ਚਲਾ ਤਾਂ ਮੈਂ ਗਰੁੱਪਾਂ 'ਚ ਪਾ ਰਿਹਾ ਤੇਰੀ ਵੀਡੀਓ, ਤੇਰੀ ਫੋਟੋ ਵੀ ਆ ਗਈ, ਤੇਰਾ ਨੰਬਰ ਵੀ ਆ ਗਿਆ।
आपको यहाँ मिलेगा ही नहीं है।
ਹਾਂ, ਬਸ ਤੈਨੂੰ ਦੱਸਤਾ, ਇਹਨੂੰ ਬੰਦ ਕਰਕੇ ਪਿੱਛੇ ਰੱਖ ਲੈ, ਠੀਕ ਹੈ? ਚੰਡੀਗੜ੍ਹ ਵਾਲਿਆਂ ਦੇ ਕੰਨ ਖਾ, ਉੱਥੇ ਕਿਉਂ ਨਹੀਂ ਖਾਂਦੇ ਤੁਸੀਂ? ਚੰਡੀਗੜ੍ਹ ਵਾਲਿਆਂ ਦੇ ਉੱਥੇ ਵਜਾਓ। ਹਾਂ।
इधर से जो सोसाइटी है, यहाँ से कॉल वॉल आते रहते हैं तो।
ना, कोई कॉल नहीं आती हैगी, जो कराते हैं उधर कराते हैं। मेरे को पता है कितने अच्छे करते हैं आप, गए चले, ठीक है, ਮੈਨੂੰ ਸਭ ਪਤਾ ਹੈ। ਓਕੇ। ਬਾਬੂ ਜੀ, ਕਿੱਥੋਂ ਆਉਂਦੇ ਤੁਸੀਂ? ਕਿੱਥੋਂ ਆਉਂਦੇ ਆ, ਦੱਸੋ।
चंडीगढ़ से।
चंडीगढ़ से। आपको पता होना चाहिए, ये खरड़ है।
अच्छा।
खरड़ है ना, पता आपको?
हाँ।
ਇੱਥੇ ਨਗਰ ਕੌਂਸਲ ਨੇ इसको ਅਲਾਉਡ ਨਹੀਂ ਹੈ ਕਰਿਆ ਹੋਇਆ, इसको ਬੰਦ ਕਰਿਆ ਹੋਇਆ, ਪਾਬੰਦੀ ਹੈ ਇਸ ਪੇ, ਸਪੀਕਰ पे।
ठीक है, आप कह रहे हो ठीक है, बाकी ये खासकर मैं आपको अपनी पर्सनल बता रहा हूँ।
ਹਾਂ।
मुझे लीवर की दिक्कत है, मैं आवाज
ਜਿਹੜਾ ਵੀ ਆਉਂਦਾ, ਲੀਵਰ ਦੀ ਦਿੱਕਤ, ਕਿਸੇ ਨੂੰ ਕੋਈ ਦਿੱਕਤ, ਇਹ ਦਿੱਕਤਾਂ, ਸਾਡੀ ਦਿੱਕਤ ਜਿਹੜੀ ਹੈ ਉਹਨੂੰ ਵੀ ਸਮਝੋ।
ਠੀਕ ਹੈ।
ਵੀ ਇੱਥੇ ਤੁਸੀਂ ਕਿਸੇ ਨੂੰ ਸੌਣ ਨਹੀਂ, 20 25 ਆਉਂਦੇ ਸੀ ਸਵੇਰ ਤੋਂ ਸ਼ਾਮ ਤੱਕ, ਬੰਦ ਕਰਾਏ ਆ, ਹਾਈ ਕੋਰਟ ਦੇ ਆਰਡਰ ਹੈ, ਹਾਈ ਕੋਰਟ ਤੋਂ ਉੱਪਰ ਨਹੀਂ ਹੈ ਤੁਸੀਂ, ਠੀਕ ਹੈ? ਵੀ ਇੱਕਣ ਗਲੀਆਂ 'ਚ ਨਜਾਇਜ਼ ਬਿਨਾਂ ਪਰਮਿਸ਼ਨ ਤੋਂ ਸਪੀਕਰ ਨਹੀਂ ਚਲਾ ਸਕਦੇ। ਇਸ ਕਰਕੇ ਇਹਨੂੰ ਖੋਲੋ ਇਮੀਡੀਏਟਲੀ, ਇਹਨੂੰ ਬੰਦ ਕਰਕੇ ਆਪਣੇ ਪਿੱਛੇ ਰੱਖੋ।
ठीक है सर, बजाऊंगा ही नहीं मैं।
ਨਹੀਂ, ਵਜਾਉਣਾ ਨਹੀਂ, ਇਸ ਤਰ੍ਹਾਂ ਨਹੀਂ। ਫਿਰ ਮੈਂ ਬੁਲਾ ਲੈਣਾ, ਫਿਰ ਮੋਟਰਸਾਈਕਲ ਜ਼ਬਤ ਕਰਾ ਦਿੰਦਾ ਤੇਰਾ, ਫਿਰ ਮੈਂ ਨਗਰ ਕੌਂਸਲ ਨੂੰ ਬੁਲਾ ਲਵਾਂ।
ठीक है, लो जी।
और बताओ।
ਹੁਣ ਜ਼ਬਤ ਕਰਾ ਦਿੰਨੇ ਆ ਫਿਰ ਅੰਦਰ, ਉੱਥੇ ਜੁਰਮਾਨਾ ਦੇ ਕੇ ਛੁੱਟੀ ਫਿਰ ਨਗਰ ਕੌਂਸਲ ਚੋਂ। ਆ ਮੋਟਰਸਾਈਕਲ ਨੰਬਰ ਤੇਰਾ ਆ ਗਿਆ, ਤੂੰ ਕਈ ਦਿਨ ਹੋ ਗਏ ਤੈਨੂੰ ਘੁੰਮਦੇ ਨੂੰ, ਲੰਘ ਜਾਂਦਾ ਤੂੰ, ਠੀਕ ਹੈ? ਦੇਖਦਾ ਮੈਂ ਤੈਨੂੰ ਕਈ ਦਿਨ ਤੋਂ ਆ, ਮੈਂ ਆਸੇ ਪਾਸੇ ਹੁੰਨਾ, ਤੂੰ ਲੰਘ ਜਾਂਦਾ।
पहले ही बोल देते, मैं पहले बंद कर देता।
ਹਾਂ, ਤੈਨੂੰ ਦੱਸਤਾ ਬਸ ਅੱਜ, ਜੇ ਅੱਜ ਤੋਂ ਬਾਅਦ ਫੇਰ ਦੁਬਾਰੇ ਲਾ ਲਿਆ ਨਾ ਇਹਨੂੰ, ਬਸ ਫੇਰ ਇਹ ਮੋਟਰਸਾਈਕਲ ਤੇਰਾ ਉੱਥੇ ਜਾਊਗਾ ਨਗਰ ਕੌਂਸਲ। ਮੈਂ ਗਰੁੱਪਾਂ 'ਚ ਵੀਡੀਓ ਪਾ ਰਿਹਾ ਤੇਰੀ, ਠੀਕ ਹੈ?
नहीं नहीं।
ਹਾਂ।
और हुक्म करो।
ਨਾ, ਹੋਰ ਕੋਈ ਹੁਕਮ ਨਹੀਂ। ਦੱਸ, ਜਿੰਨੇ ਮਰਜ਼ੀ ਗੇੜੇ ਮਾਰ ਮੂੰਹ ਨਾਲ ਬੋਲ ਕੇ।
ठीक है।
ਕੋਈ ਨਹੀਂ ਤੈਨੂੰ ਰੋਕੂਗਾ, ਅਸੀਂ ਕਿਸੇ ਰੁਜ਼ਗਾਰ ਦੇ ਖਿਲਾਫ ਨਹੀਂ ਤੁਹਾਡੇ, ਠੀਕ ਹੈ? ਪਰ ਇਹ ਨਹੀਂ ਚੱਲਣਾ।
ठीक है।
ਨੋਟ ਕਰ ਲੈ ਇਹ, ਜੇ ਦੁਬਾਰੇ ਚਲਾ ਤਾਂ ਮੈਂ ਗਰੁੱਪਾਂ 'ਚ ਪਾ ਰਿਹਾ ਤੇਰੀ ਵੀਡੀਓ, ਤੇਰੀ ਫੋਟੋ ਵੀ ਆ ਗਈ, ਤੇਰਾ ਨੰਬਰ ਵੀ ਆ ਗਿਆ।
आपको यहाँ मिलेगा ही नहीं है।
ਹਾਂ, ਬਸ ਤੈਨੂੰ ਦੱਸਤਾ, ਇਹਨੂੰ ਬੰਦ ਕਰਕੇ ਪਿੱਛੇ ਰੱਖ ਲੈ, ਠੀਕ ਹੈ? ਚੰਡੀਗੜ੍ਹ ਵਾਲਿਆਂ ਦੇ ਕੰਨ ਖਾ, ਉੱਥੇ ਕਿਉਂ ਨਹੀਂ ਖਾਂਦੇ ਤੁਸੀਂ? ਚੰਡੀਗੜ੍ਹ ਵਾਲਿਆਂ ਦੇ ਉੱਥੇ ਵਜਾਓ। ਹਾਂ।
इधर से जो सोसाइटी है, यहाँ से कॉल वॉल आती रहती है तो।
ना, कोई कॉल नहीं आती हैगी। जो कराते हैं उधर कराते हैं। मेरे को पता है कितने अच्छे करते हैं आप, गए चले, ठीक है, ਮੈਨੂੰ ਸਭ ਪਤਾ ਹੈ। ਓਕੇ।